ਗੁੱਗਾ ਯਾਰ ਵੀਰ ਦੀ ਜੈ ਹੋਵੇ। ਅੱਜ ਪਿੰਡ ਲੱਲ ਕਲਾਂ ਅਸੀਂ ਗੁੱਗਾ ਮਾੜੀ ਤੇ ਪੂਰੀ ਗ੍ਰਾਮ ਪੰਚਾਇਤ ਲੱਲ ਕਲਾਂ ਖੜੀ ਆ। ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਬਹੁਤ ਸਾਲਾਂ ਤੋਂ ਇੱਥੇ ਕੰਮ ਰੁਕਿਆ ਹੋਇਆ ਸੀ ਜੀ ਇੱਕ Shed ਦਾ, ਉਹ ਤੁਸੀਂ ਦੇਖ ਰਹੇ ਹੋ, ਉਹ Shed ਇੱਥੇ ਤੱਕ ਤਾਂ ਤਿਆਰ ਹੋ ਗਿਆ ਜੀ। ਇਹ ਪੂਰਾ ਪੰਚਾਇਤ ਦੇ ਅਤੇ ਪਿੰਡ ਲੱਲ ਕਲਾਂ ਦੇ ਸਹਿਯੋਗ ਦੇ ਨਾਲ ਹੋਇਆ ਜੀ ਤੇ ਇੱਥੇ ਸੇਵਾ ਚੱਲ ਰਹੀ ਆ। ਆਪ ਨਾਲ ਦੀ ਨਾਲ ਚਾਰ ਦੀਵਾਰੀ ਹੋਣੀ ਆ ਜੀ ਤੇ ਇਧਰਲੇ ਪਾਸੇ ਸਾਰੇ ਪਾਸੇ ਚਾਰੇ ਪਾਸੇ Shed ਪੈਣਾ ਜੀ। ਤੇ ਬਹੁਤ ਵੀਰਾਂ ਦੇ ਸਾਨੂੰ ਸੁਨੇਹੇ ਲੱਗੇ ਸੀ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਆ ਜੀ। ਤੇ ਜਿਹਨੇ ਵੀਰਾਂ ਨੇ ਇੱਥੇ ਸੇਵਾ ਕਰਨੀ ਆ, ਕਿਸੇ ਨੇ ਇੱਟ ਦੀ ਸੇਵਾ ਕਰਨੀ ਸੁੱਖੀ ਦੀ, ਕਿਸੇ ਨੇ ਪੈਸਿਆਂ ਦੀ, ਕਿਸੇ ਨੇ ਸਮਾਨ ਦੀ, ਉਹ ਸਾਡੇ ਮੌਜੂਦਾ ਪੰਚ ਸਾਹਿਬ ਅੰਮ੍ਰਿਤ ਸਿੰਘ ਜੀ ਖੜੇ ਨੇ। ਤੇ ਆਹ ਜਿਹੜੀ ਸੇਵਾ ਇਹ ਪੰਚਾਇਤ ਦੇ ਸਹਿਯੋਗ ਨਾਲ ਤੇ ਪਿੰਡ ਲੱਲ ਕਲਾਂ ਦੇ ਸਹਿਯੋਗ ਨਾਲ ਹੋਈ ਹੈ ਜੀ। ਤੇ ਸਾਡੇ ਪੰਚ ਸਾਹਿਬ ਨੇ ਅੰਮ੍ਰਿਤ ਸਿੰਘ ਜੀ। ਤੇ ਅੰਮ੍ਰਿਤ ਸਿੰਘ ਜੀ, ਤੁਸੀਂ ਸਕਰੀਨ ਦੇ ਉੱਤੇ ਆਪਣਾ ਨੰਬਰ ਦੇ ਦਿਓ, ਜਿਨ੍ਹਾਂ ਨੇ ਵੀ ਕਿਸੇ ਨੇ ਕੋਈ ਕੰਟੈਕਟ ਕਰਨਾ ਉਹ ਤੁਹਾਡੇ ਨਾਲ ਕਰ ਸਕਦੇ। ਆਪਣਾ ਨੰਬਰ ਦੱਸ ਦਿਓ ਜੀ।
ਹਾਂਜੀ, ਸਭ ਤੋਂ ਪਹਿਲਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਜੋ ਸਾਡੇ ਨਾਲ ਜੁੜੀ ਹੈ ਸੰਗਤ ਆ, ਸਭ ਨੂੰ ਸਤਿ ਸ੍ਰੀ ਅਕਾਲ। ਅਸੀਂ ਜੋ ਇਸ Shed ਦੀ ਸੇਵਾ ਕੀਤੀ ਆ, ਇਹ ਕਿਸੇ ਇਕੱਲੇ ਦੇ ਕਰਨ ਵਾਲਾ ਕੰਮ ਨਹੀਂ। ਅਸੀਂ ਨਗਰ ਦੇ ਪੰਚ ਪੰਚਾਇਤ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕੀਤੀ ਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਵੀ ਸਾਨੂੰ ਸਹਿਯੋਗ ਦਿਓ। ਤੇ ਚਾਹੇ ਕੋਈ ਪੈਸੇ ਨਾਲ, ਚਾਹੇ ਹੱਥੀਂ ਸੇਵਾ ਕਰਕੇ, ਕਿਸੇ ਵੀ ਢੰਗ ਨਾਲ ਸੇਵਾ ਕਰੇ, ਪਰ ਸੇਵਾ ਕਰੇ ਜ਼ਰੂਰ। ਤੇ ਮੇਰਾ ਕੰਟੈਕਟ ਨੰਬਰ ਚੁਰਾਨਵੇਂ ਛੇ ਸੌ ਤੀਹ ਤੀਹ ਅੱਠ ਸੌ ਪਚਾਸੀ, ਚੁਰਾਨਵੇਂ ਛੇ ਸੌ ਤੀਹ ਤੀਹ ਅੱਠ ਸੌ ਪਚਾਸੀ। ਤੇ ਤੁਸੀਂ ਮੇਰੇ ਨਾਲ ਇਸ ਨੰਬਰ ਤੇ ਰਾਬਤਾ ਕਰ ਸਕਦੇ ਹੋ। ਤੇ ਜੋ ਵੀ ਸਾਨੂੰ ਮਟੀਰੀਅਲ ਦੀ ਲੋੜ ਆ, ਚਾਹੇ ਤੁਸੀਂ ਆਪਣਾ ਸਮਾਨ, ਲੋਹਾ, ਚਾਹੇ ਇੱਟਾਂ, ਜੋ ਵੀ ਚੀਜ਼ ਤੁਸੀਂ ਦੇਣੀ ਚਾਹੁੰਦੇ ਹੋ, ਗੱਲ ਕਰਕੇ ਸਾਡੇ ਨਾਲ ਸਾਨੂੰ ਦੇ ਸਕਦੇ ਹੋ। ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਇੱਕ ਤਰੀਕ ਜੀ, ਇੱਕ ਸਤੰਬਰ ਵਾਲੇ ਦਿਨ ਐਸੇ ਜਗ੍ਹਾ ਤੇ ਹਰ ਸਾਲ ਦੀ ਤਰ੍ਹਾਂ ਬੜੇ ਧੂਮ-ਧਾਮ ਦੇ ਨਾਲ ਮੇਲਾ ਲੱਗਣਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਦੁਕਾਨਾਂ ਸਜੀਆਂ ਹੋਣਗੀਆਂ, ਸਾਫ਼ ਸਫਾਈ ਦਾ ਪ੍ਰੋਗਰਾਮ ਚੱਲ ਰਿਹਾ। ਸਾਰੀਆਂ ਸੰਗਤਾਂ ਨੇ ਇੱਕ ਤਰੀਕ ਨੂੰ ਸਕਰੀਨ ਦੇ ਉੱਤੇ ਆਪਣਾ ਨੰਬਰ ਦੇ ਦਿਓ, ਜਿਨ੍ਹਾਂ ਨੇ ਵੀ ਕਿਸੇ ਨੇ ਕੋਈ ਕੰਟੈਕਟ ਕਰਨਾ ਉਹ ਤੁਹਾਡੇ ਨਾਲ ਕਰ ਸਕਦੇ। ਆਪਣਾ ਨੰਬਰ ਦੱਸ ਦਿਓ ਜੀ।
ਹਾਂਜੀ, ਸਭ ਤੋਂ ਪਹਿਲਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਜੋ ਸਾਡੇ ਨਾਲ ਜੁੜੀ ਹੈ ਸੰਗਤ ਆ, ਸਭ ਨੂੰ ਸਤਿ ਸ੍ਰੀ ਅਕਾਲ। ਅਸੀਂ ਜੋ ਇਸ Shed ਦੀ ਸੇਵਾ ਕੀਤੀ ਆ, ਇਹ ਕਿਸੇ ਇਕੱਲੇ ਦੇ ਕਰਨ ਵਾਲਾ ਕੰਮ ਨਹੀਂ। ਅਸੀਂ ਨਗਰ ਦੇ ਪੰਚ ਪੰਚਾਇਤ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕੀਤੀ ਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਵੀ ਸਾਨੂੰ ਸਹਿਯੋਗ ਦਿਓ।
ਤੇ ਚਾਹੇ ਕੋਈ ਪੈਸੇ ਨਾਲ, ਚਾਹੇ ਹੱਥੀਂ ਸੇਵਾ ਕਰਕੇ, ਕਿਸੇ ਵੀ ਢੰਗ ਨਾਲ ਸੇਵਾ ਕਰੇ, ਪਰ ਸੇਵਾ ਕਰੇ ਜ਼ਰੂਰ। ਤੇ ਮੇਰਾ ਕੰਟੈਕਟ ਨੰਬਰ ਚੁਰਾਨਵੇਂ ਛੇ ਸੌ ਤੀਹ ਤੀਹ ਅੱਠ ਸੌ ਪਚਾਸੀ, ਚੁਰਾਨਵੇਂ ਛੇ ਸੌ ਤੀਹ ਤੀਹ ਅੱਠ ਸੌ ਪਚਾਸੀ। ਤੇ ਤੁਸੀਂ ਮੇਰੇ ਨਾਲ ਇਸ ਨੰਬਰ ਤੇ ਰਾਬਤਾ ਕਰ ਸਕਦੇ ਹੋ। ਤੇ ਜੋ ਵੀ ਸਾਨੂੰ ਮਟੀਰੀਅਲ ਦੀ ਲੋੜ ਆ, ਚਾਹੇ ਤੁਸੀਂ ਆਪਣਾ ਸਮਾਨ, ਲੋਹਾ, ਚਾਹੇ ਇੱਟਾਂ, ਜੋ ਵੀ ਚੀਜ਼ ਤੁਸੀਂ ਦੇਣੀ ਚਾਹੁੰਦੇ ਹੋ, ਗੱਲ ਕਰਕੇ ਸਾਡੇ ਨਾਲ ਸਾਨੂੰ ਦੇ ਸਕਦੇ ਹੋ। ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਇੱਕ ਤਰੀਕ ਜੀ, ਇੱਕ ਸਤੰਬਰ ਵਾਲੇ ਦਿਨ ਐਸੇ ਜਗ੍ਹਾ ਤੇ ਹਰ ਸਾਲ ਦੀ ਤਰ੍ਹਾਂ ਬੜੇ ਧੂਮ-ਧਾਮ ਦੇ ਨਾਲ ਮੇਲਾ ਲੱਗਣਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਦੁਕਾਨਾਂ ਸਜੀਆਂ ਹੋਣਗੀਆਂ, ਸਾਫ਼ ਸਫਾਈ ਦਾ ਪ੍ਰੋਗਰਾਮ ਚੱਲ ਰਿਹਾ। ਸਾਰੀਆਂ ਸੰਗਤਾਂ ਨੇ ਇੱਕ ਤਰੀਕ ਨੂੰ ਇੱਥੇ ਮੇਲਾ ਲੱਗਣਾ, ਸਾਰਿਆਂ ਨੇ ਵੱਧ ਚੜ ਕੇ ਦਾਨ ਵੀ ਕਰਨਾ।